ਨਾਂ ਸੁਖਬੀਰ ਸਿੰਘ ਹੈ ਜੀ। ਮੈਂ ਆਪਣੀ ਦੁਕਾਨ ਬੰਦ ਕਰ ਜਾ ਆਪਣੇ ਘਰ ਜਾ ਰਿਹਾ ਸੀਗਾ ਤੇ ਤਿੰਨ ਬੰਦੇ ਮੋਟਰਸਾਈਕਲ ਤੇ ਆਏ, ਮੇਰਾ ਲਿਫਾਫਾ ਖੋਹ ਕੇ ਪੈਸੇ ਲੈ ਕੇ ਤੇ ਮਾਰ ਕੇ ਗਏ ਮੈਨੂੰ ਜੀ।
ਕਿੰਨੇ ਕੁ ਪੈਸੇ ਸੀਗੇ?
ਚਾਲੀ ਹਜ਼ਾਰ ਰੁਪਏ ਸੀਗੇ, ਬਿਆਲੀ ਹਜ਼ਾਰ ਰੁਪਏ ਜੀ।
ਕਿਸ ਤੇ ਆਏ ਸੀਗੇ?
ਮੋਟਰਸਾਈਕਲ ਤੇ ਸੀ ਤਿੰਨ ਬੰਦੇ।
ਕਿੰਨੀ ਦੇ ਪੁਰਾਣੀ ਦੇਰ ਘਟਨਾ ਹੈ ਜੀ?
ਸੱਤ ਵਜੇ ਪੰਜ ਮਿੰਟ ਦੀ ਗੱਲ ਹੈ ਜੀ।
ਪੁਲਿਸ ਕੰਪਲੇਂਟ ਕਰੀਏ ਤੁਸੀਂ?
ਹੁਣ ਕੀਤੀ ਹੈ ਜੀ।
ਕੀ ਕਹਿੰਦੇ ਪੁਲਿਸ ਵਾਲੇ?
ਆ ਰਹੇ ਹੁਣ, ਚੱਕਰ ਆ ਰਹੇ ਜੀ।
ਲੱਗਦਾ ਤੁਹਾਡੀ ਕੋਈ ਦੁਸ਼ਮਣੀ ਹੈਗੀ ਕਿਸੇ ਨਾਲ?
ਨਹੀਂ ਜੀ।
ਕੀ ਕਾਰਨ ਕੀ ਸਮਝਦੇ ਹੋ ਤੁਸੀਂ?
ਕਾਰਨ ਬਸ ਵੀ ਪੈਕ ਹੋਣ ਆਏ ਸੀਗੇ, ਉਹ ਲੈ ਗਏ ਜੀ। ਹੁਣ ਬੰਦੇ ਦੇਖਦੇ ਸੀਗੇ, ਬਾਕੀ ਚਾਰ ਸਾਹਿਬ ਆ ਰਹੇ, ਦੇਖਦੇ ਹੁਣ ਕਾਰਵਾਈ ਕਰਦੇ ਨੇ।
ਰੇਕੀ ਰੁਕੀ ਵੀ ਕਰਦੇ ਤੁਹਾਡੀ ਕੋਈ?
ਹੋ ਸਕਦਾ ਜੀ।
ਤੁਹਾਡੀ ਦੁਕਾਨ ਤੇ ਪਿਛਲੇ ਦਿਨ ਚੋਰੀ ਵੀ ਹੋਈ ਸੀਗੀ ਜੀ, ਉਹ ਕੀ ਮਾਮਲਾ ਕੀ ਬਣਿਆ ਉਹਨਾਂ ਦਾ?
ਉਹ ਤਾਂ ਬੰਦਾ ਫੜਿਆ ਗਿਆ ਸੀਗਾ ਜੀ, ਉਹਦਾ ਦੋ ਮਿੰਟ ਵੀ ਜੀ ਉਹ ਹੋ ਗਿਆ ਸੀ ਉਹਨਾਂ ਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੇ ਤੁਹਾਡੇ ਕਮਲਾ?
ਬਸ ਸਾਡਾ ਤਾਂ ਹੱਲ ਹੋਣਾ ਚਾਹੀਦਾ ਜੀ, ਬੰਦੇ ਪਰ ਲੱਭਣੇ ਚਾਹੀਦੇ ਕਿਹੜੇ ਕਿ ਨਹੀਂ।
ਕਿੰਨੇ ਬੰਦੇ ਸੀਗੇ ਟੋਟਲ?
ਤਿੰਨ ਬੰਦੇ ਮੋਟਰਸਾਈਕਲ ਦੇ।
ਪਛਾਣ ਹੈਗੀ ਕਿਸੇ ਦੀ?
ਨਹੀਂ ਜੀ।
ਉਹ ਬੰਨੇ ਪਏ ਸੀਗੇ?
ਹਾਂਜੀ ਹਾਂਜੀ।
ਮੇਰੇ ਕਜ਼ਨ ਹੈਗੇ ਆ। ਅਸੀਂ ਹੁਣੇ ਆਪਣੇ ਕਾਰੋਬਾਰ ਦੇ ਸੰਬੰਧੀ ਚੰਡੀਗੜ੍ਹ ਤੋਂ ਆਏ ਸੀਗੇ ਤੇ ਮੈਂ ਆਪਣੇ ਘਰ ਚਲਾ ਗਿਆ ਸੀਗਾ ਤੇ ਗੱਡੀ ਇੱਥੇ ਡ੍ਰੌਪ ਕੀਤੀ ਸੀ ਇਹਨਾਂ ਨੇ ਮੈਨੂੰ, ਤੇ ਉਸ ਤੋਂ ਬਾਅਦ ਮੈਂ ਘਰ ਪਹੁੰਚਿਆ, ਨਾਲ ਹੀ ਦਸ ਕੁ ਮਿੰਟ ਬਾਅਦ ਇਹਨਾਂ ਦਾ ਫੋਨ ਆ ਗਿਆ ਵੀ ਇਸ ਤਰ੍ਹਾਂ ਵਾਰਦਾਤ ਹੋ ਗਈ ਹੈ, ਤਿੰਨ ਚਾਰ ਮੁੰਡੇ ਆਏ ਹੈਗੇ ਆ ਜਿਹੜੇ ਮੈਨੂੰ ਥ੍ਰੈਟ ਕਰਕੇ ਤੇ ਪੈਸੇ ਖੋਹ ਕੇ ਲੈ ਗਏ ਆ। ਅੱਜ ਦੀ ਕੈਸ਼ ਸੀਗੀ ਪੰਤਾਲੀ ਕੁ ਹਜ਼ਾਰ ਰੁਪਈਆ ਸਾਡੇ ਕੋਲ ਤੇ ਨਾਲ ਕਾਰ ਤੇ ਹੀ ਮਾਰਿਆ ਗਿਆ, ਸੱਟਾਂ ਮਾਰੀਆਂ ਹੈਗੀਆਂ ਗੋਡਿਆਂ ਦੇ ਦੋਨੋਂ।
ਕੌਣ ਸੀਗੇ ਮੁੰਡੇ ਹੈਗੇ?
ਨਹੀਂ, ਮੁੰਡੇ ਜਾਣ ਪਛਾਣ ਸਾਡੇ ਕੋਈ ਨਹੀਂ ਹੈਗੀ ਹੈ, ਨਾ ਸਾਡੀ ਕਿਸੇ ਨਾਲ ਖੁੰਦਕ ਹੈ, ਨਾ ਸਾਡੀ ਕੋਈ ਜਾਣ ਪਛਾਣ ਆ ਉਹਨਾਂ ਨਾਲ।
ਕੀ ਮੰਗਾ ਪੁਲਿਸ ਪ੍ਰਸ਼ਾਸਨ?
ਸਾਡੀ ਪ੍ਰਸ਼ਾਸਨ ਨੇ ਤਾਂ ਇਹੀ ਮੰਗ ਆ, ਸਾਡੇ ਪੈਸੇ ਦਵਾਏ ਜਾਣ ਤੇ ਸਾਨੂੰ ਇਨਸਾਫ ਦਵਾਇਆ ਜਾਵੇ। ਜਿਹੜੀਆਂ ਸੱਟਾਂ ਵੱਜੀਆਂ, ਜਿਹੜਾ ਸਾਡਾ ਨੁਕਸਾਨ ਹੋਇਆ, ਉਹਦੀ ਪੂਰਤੀ ਕੀਤੀ ਜਾਵੇ।
ਕੋਈ ਥਾਣੇ ਰਿਪੋਰਟ ਕਰਾਈ ਹੈ?
ਜਿਹੜੇ ਥਾਣੇ ਅਸੀਂ ਸਿਵਲ ਲਾਈਨ ਜਾ ਕੇ ਆਏ ਆ, ਉਹਨੇ ਰਿਪੋਰਟ ਕਰਾਈ ਹੈਗੀ ਹੈ। ਇਸ ਸੰਬੰਧੀ ਸਾਡੀ ਬਣਦੀ ਕਾਰਵਾਈ ਕੀਤੀ ਜਾਵੇ।